ਨਾਮ ਜਪਿਆ ਜਾਵੇ, ਸਰਬ ਰੋਗ ਕੋ ਔਖਦ ਨਾਮ। ਪ੍ਰੈਕਟੀਕਲੀ ਗੁਰੂ ਨਾਨਕ ਪਾਤਸ਼ਾਹ ਨੇ ਇਹ ਬਚਨ ਆਪਣੇ ਕੌਤਕ ਦੇ ਨਾਲ ਸੁਣਾਏ। ਆਪ ਜੀ ਸੱਚਾ ਸੌਦਾ ਕਰ ਆਏ, ਹੋਰ ਵੀ ਕ- ਕਾਫੀ ਕਾਰਜ ਕੀਤੇ, ਮੱਝਾਂ ਚਾਰੀਆਂ, ਡੰਗਰਾਂ ਦੇ ਪਾਲੀ ਬਣੇ। ਤੇ ਅੱਜ ਆਪ ਦੀ ਬਿਰਤੀ ਐਸੀ ਹੋ ਗਈ ਕਿ ਜਿਹੜੇ ਪੁਰਾਣੇ ਸਾਥੀ ਸੀ ਉਹਨਾਂ ਨੂੰ ਐ ਮਿਲਦੇ ਨੇ ਜਿਵੇਂ ਕਿਤੇ ਦੇਖੇ ਹੀ ਨਾ ਹੋਣ, ਪਛਾਣਦੇ ਹੀ ਨਹੀਂ, ਨਾ ਕਿਸੇ ਨੂੰ ਪੁੱਛਦੇ ਨੇ। ਮਾਤਾ ਜੀ ਕਹਿੰਦੇ ਆ, ਨਾਨਕ ਜੀ ਤੇਰਾ ਫਲਾਣਾ ਮਿੱਤਰ ਆ ਗਿਆ। ਉਹਨਾਂ ਨੂੰ ਭੇਜਦੇ ਆ ਵੀ ਜਾਓ, ਇਹਦਾ ਇੱਕ ਬਹਿਣ 'ਚ ਪਿਆ ਹੋਇਆ, ਤੁਸੀਂ ਜਾ ਕੇ ਇਹਨਾਂ ਨੂੰ ਖੁਸ਼ ਕਰੋ। ਉਹ ਆ ਜਾਂਦੇ ਨੇ, ਮਹਾਰਾਜ ਜੀ ਐਂ ਦੇਖਦੇ ਆ ਜਿਵੇਂ ਕਦੇ ਪਹਿਲਾਂ ਦੇਖਿਆ ਹੀ ਨਹੀਂ ਹੁੰਦਾ। ਬਹੁਤ ਵਾਰੀ ਆਪੇ ਹੀ ਹੱਸਣ ਲੱਗ ਜਾਂਦੇ, ਬਹੁਤ ਵਾਰੀ ਆਪ ਬੈਰਾਗ ਵਿੱਚ ਆ ਜਾਂਦੇ ਨੇ। ਤੇ ਜੇ ਜੀ ਕਰਦਾ ਕਿੰਨੇ ਕਿੰਨੇ ਦਿਨ ਬਚਨ ਨਹੀਂ ਕਰਦੇ, ਬੋਲਦੇ ਹੀ ਨਹੀਂ ਹੈ, ਚੁੱਪ ਰਹਿੰਦੇ ਨੇ, ਆਪਣੀ ਮਸਤੀ ਦੇ ਵਿੱਚ ਰਹਿੰਦੇ ਨੇ। ਮਸਤਾਨੀ ਬਿਰਤੀ ਹੋ ਗਈ। ਮਾਤਾ ਸਮਝਾਉਂਦੀ ਹੈ ਕਿ ਪੁੱਤਰ ਦੇਖ, ਸਾਰਿਆਂ ਦੇ ਬੱਚੇ ਕੰਮ ਕਰਦੇ ਨੇ, ਮਾਂ ਬਾਪ ਦਾ ਹੱਥ ਵਟਾਉਂਦੇ ਨੇ, ਆਪਣੇ ਕੋਲ ਘਾਟਾ ਕੋਈ ਨਹੀਂ, ਤੇ ਵਣਜ ਕਰਨਾ ਵਣਜ ਕਰ ਲੈ, ਫਿਰ ਤੁਰ ਕੇ ਘੋੜਿਆਂ ਵਗੈਰਾ ਦੀ ਸੌਦਾਗਰੀ ਕਰਨੀ ਹੈ ਉਹ ਕਰ ਲੈ। ਜੇ ਖੇਤੀ ਕਰਨ ਦਾ ਚਾਅ ਹੈ, ਜੰਗਲਾਂ 'ਚ ਰਹਿਣ ਦਾ ਚਾਅ ਹੈ, ਨਾਲੇ ਜੰਗਲ ਨੇ ਨਾਲੇ ਖੇਤੀ ਹੋ ਜੂਗੀ। ਉਹ ਕਿੰਨੇ ਖੂਹਾਂ ਦੀ ਜ਼ਮੀਨ ਆਪਾਂ ਨੂੰ ਰਾਏ ਨੇ ਦਿੱਤੀ ਹੋਈ ਹੈ, ਇਹਦੇ ਵਿੱਚ ਖੇਤੀ ਕਰ ਲੈ। ਫਿਰਨ ਤੁਰਨ ਨੂੰ ਤੇਰਾ ਜੀਅ ਕਰਦਾ ਉਹ ਦੇਖ ਲੈ। ਪਰ ਆਹ ਜਿਹੜਾ ਤੂੰ ਸੰਤਾਂ ਦੀ ਸੰਗਤ ਕਰਨ ਲੱਗ ਗਿਆ ਨਾ, ਫਕੀਰਾਂ ਦੀ ਸੰਗਤ, ਇਹ ਮਾੜਾ ਕੰਮ ਹੈ, ਇਹਦੇ 'ਚ ਆਪਣੀ ਬਦਨਾਮੀ ਹੁੰਦੀ ਹੈ। ਸਾਰਾ ਸਰੀਕਾ ਕਹਿੰਦਾ ਵੀ ਇਹ ਨਾਨਕ ਫਕੀਰਾਂ ਦੀ ਸੰਗਤ ਕਰਦਾ, ਉਹ ਫ- ਸੰਤਾਂ ਬਿਨਾਂ ਸਰਦਾ ਨਹੀਂ ਹੈ। ਪਰ ਮਾਤਾ ਸੰਤਾਂ ਦੇ ਨੇੜੇ ਨਹੀਂ ਜਾਣ ਦਿੰਦੀ, ਕਿਉਂਕਿ ਡਰਦੀ ਹੈ ਕਿਤੇ ਸੰਤ ਨਾ ਬਣ ਜਾਏ। ਪਹਿਲੇ ਜ਼ਮਾਨਿਆਂ 'ਚ ਗੁਰਦੁਆਰੇ ਪੜ੍ਹਾਉਣ ਵੇਲੇ ਬੜਾ ਸੋਚਦੇ ਸੀ ਵੀ ਜੇ ਉੱਥੇ ਪੜ੍ਹਾ ਲਿਆ ਕਿਤੇ ਸਾ- ਸਾਧੂ ਨਾ ਬਣ ਜਾਵੇ, ਪੜ੍ਹਾਉਂਦੇ ਹੀ ਨਹੀਂ ਸੀਗੇ, ਕਿਉਂਕਿ ਮਾਂ ਬਾਪ ਨਹੀਂ ਚਾਹੁੰਦੇ ਵੀ ਸਾਡਾ ਬੱਚਾ ਸੰਤ ਬਣੇ। ਮਾਂ ਬਾਪ ਕਹਿੰਦੇ ਨੌਕਰੀ ਕਰੇ, ਆਪ ਵੀ ਕਮਾ ਕੇ ਖਾਵੇ, ਸਾਨੂੰ ਵੀ ਪਾਲਣਾ ਕਰੇ। ਸੋ ਐਸੀ ਹਾਲਤ ਮਾਤਾ ਜੀ ਵਾਰ ਵਾਰ ਕਹਿੰਦੇ ਆ ਕਿ ਬੇਟਾ ਸ਼ਰੀਕ ਮਿਹਣੇ ਦਿੰਦੇ ਨੇ, ਲੇਕਿਨ ਆਪ ਦੀ ਹਾਲਤ ਇਸ ਤਰ੍ਹਾਂ ਦੀ ਹੈ। ਰੰਗ ਹੱਸਦੇ ਤੇ ਰੰਗ ਰੋਂਦੇ, ਰੰਗ ਹੱਸਦੇ ਹੱਸਦੇ ਤੇ ਰੰਗ ਰੋਂਦੇ, ਚੁੱਪ ਵੀ ਕਰ ਜਾਂਦੇ ਸਾਧੂ, ਸਾਧੂ ਚੁੱਪ ਵੀ ਕਰ ਜਾਂਦੇ ਰੰਗ ਹੱਸਦੇ।
ਹੱਸਦੇ ਤੇ ਰੰਗ ਰੋਂਦੇ, ਰੰਗ ਹੱਸਦੇ, ਹੱਸਦੇ ਤੇ ਰੰਗ ਰੋਂਦੇ, ਚੁੱਪ ਵੀ ਕਰ ਜਾਂਦੇ ਸਾਧੂ, ਸਾਧੂ ਚੁੱਪ ਵੀ ਕਰ ਜਾਂਦੇ, ਰੰਗ ਹੱਸਦੇ। ਹੱਸਦੇ ਤੇ ਰੰਗ ਰੋਂਦੇ, ਰੰਗ ਹੱਸਦੇ, ਹੱਸਦੇ ਤੇ ਰੰਗ ਰੋਂਦੇ, ਰੰਗ ਹੱਸਦੇ। ਹੱਸਦੇ ਤੇ ਰੰਗ ਰੋਂਦੇ, ਹੱਸਦੇ ਹੱਸਦੇ ਤੇ ਰੰਗ ਰੋਂਦੇ, ਰੰਗ ਹੱਸਦੇ। ਹੱਸਦੇ ਤੇ ਰੰਗ ਰੋਂਦੇ, ਰੰਗ ਹੱਸਦੇ ਦੇ ਤੇ ਰੰਗ ਰੋਂਦੇ, ਚੁੱਪ ਵੀ ਕਰ ਜਾਂਦੇ ਸਾਧੂ, ਸਾਧੂ ਚੁੱਪ ਵੀ ਕਰ ਜਾਂਦੇ, ਰੰਗ ਹੱਸਦੇ। ਰੰਗ ਹੱਸੈ ਰੰਗ ਰੋਵੈ, ਚੁੱਪ ਵੀ ਕਰ ਜਾਏ, ਪਰਵਾਹ ਨਹੀਂ ਕਿਸੇ ਕੀ ਬਾਝ ਸੱਚੇ ਨਾਏ।
ਮਾਤਾ ਜੀ ਅਨੇਕ ਕਿਸਮ ਦੇ ਬਚਨ ਕਹਿ ਰਹੇ ਨੇ ਕਿ ਬੇਟਾ, ਜੇ ਚਾਰ ਪੈਸੇ ਕਮਾਏਗਾ, ਲੋਕਾਂ 'ਚ ਤੇਰੀ ਇੱਜ਼ਤ ਹੋਏਗੀ, ਜਸ ਹੋਏਗਾ, ਸਾਰੇ ਕਹਿਣਗੇ ਕਿ ਕਾਲੂ ਜੀ ਦਾ ਪੁੱਤਰ ਨਾਨਕ ਕਮਾਈ ਕਰ ਰਿਹਾ। ਜਦ ਇਹ ਕਮਾਈ ਦੀਆਂ ਖਬਰਾਂ ਬਾਹਰ ਜਾਣਗੀਆਂ, ਫੇਰ ਕੋਈ ਭਲਾ ਪੁਰਸ਼ ਤੈਨੂੰ ਲੜਕੀ ਵਿਆਹ ਦੇਵੇਗਾ। ਬੇਟਾ, ਗ੍ਰਸਤ ਦਾ ਕੰਮ ਤਾਂ ਤਾਂ ਚੱਲਦਾ ਜੇ ਆਦਮੀ ਕਿਰਤ ਕਰੇ, ਤੂੰ ਤਾਂ ਸਾਧਾਂ ਵਾਲਾ ਕੰਮ ਕਰ ਲਿਆ। ਫਕੀਰਾਂ ਕੋ ਜਾਵੇ ਨਾ, ਇੱਥੇ ਸਾਡੇ ਨਾਲ ਕੋਈ ਕੁੰਦਾ ਹੀ ਨਹੀਂ, ਕੋਈ ਗੱਲ ਹੀ ਨਹੀਂ ਤੂੰ ਕਰਦਾ। ਮੈਂ ਹਾਕਾਂ ਮਾਰ ਮਾਰ ਕੇ ਗੱਲਾਂ ਕਰ ਕਰਕੇ ਥੱਕ ਜਾਂਦੀ ਹਾਂ, ਤੂੰ ਹੁੰਗਾਰਾ ਤੱਕ ਵੀ ਨਹੀਂ ਭਰਦਾ। ਤੂੰ ਬੋਲ ਕੇ ਵੀ ਨਹੀਂ ਦੱਸਦਾ ਵੀ ਮੈਨੂੰ ਕੋਈ ਰੁੱਖ ਦੁੱਖ ਹੈ। ਜੇ ਤੂੰ ਬੋਲ ਕੇ ਵੀ ਦੱਸ ਦੇਵੇਂ ਤਾਂ ਮੈਨੂੰ ਪਤਾ ਲੱਗ ਜੇ, ਮੈਂ ਇਲਾਜ ਕਰਾ ਦੂੰਗੀ। ਕੀ ਦੁੱਖ ਹੈ ਸਾਨੂੰ ਦੇਖਣ ਨੂੰ ਕੋਈ ਲਾ ਪ੍ਰਤੀਤ ਨਹੀਂ ਦਿੰਦਾ, ਪਰ ਜਦ ਤੇਰੀ ਹਾਲਤ ਦੇਖਦੇ ਹਾਂ, ਤੂੰ ਕਈ ਵਾਰੀ ਤੇਰੇ ਅੱਖਾਂ 'ਚੋਂ ਹੰਝੂ ਜਾਂਦੇ ਨੇ। ਕਈ ਵਾਰੀ ਤੂੰ ਬਹੁਤ ਮਸਤੀ 'ਚ ਹੁੰਦਾ, ਪਤਾ ਨਹੀਂ ਕੋਈ ਭੂਤ ਪ੍ਰੇਤ ਚਿੰਬੜ ਗਿਆ ਹੋਵੇ। ਦੱਸ ਤਾਂ ਸਹੀ ਪੁੱਤਰ। ਚੁੱਪ ਕਰਕੇ ਪੈ ਰਹੇ, ਨਾ ਹਾਂ ਨਾ ਨਾ ਕਹਿ ਕੂ ਕੇ ਚਲੀ ਗਈ। ਬਾਹਰ ਗੱਲਾਂ ਚੱਲ ਪਈਆਂ ਕਿ ਕਾਲੂ ਦਾ ਪੁੱਤਰ ਪਤਾ ਨਹੀਂ ਕੀ ਹੋ ਗਿਆ, ਛਾਇਆ ਨੇ ਫੜ ਲਿਆ, ਇਲਾਜ ਕੋਈ ਨਹੀਂ ਕਰਾਉਂਦੇ। ਚੋਰੀ ਚੋਰੀ ਬੁਲਾਣਿਆਂ ਤੋਂ ਜਾ ਕੇ ਜਾਦੂ ਟੂਣੇ ਕਰਵਾਉਂਦੇ ਨੇ, ਪਰ ਕੋਈ ਅਸਰ ਨਹੀਂ ਹੁੰਦਾ। ਭਾਈਚਾਰਾ ਜ਼ਿਆਦਾ ਹੀ ਜ਼ਿਆਦਾ ਕਹੀ ਜਾਂਦਾ ਵੀ ਇਕੱਲਾ ਪੁੱਤਰ ਹੈ, ਦੇਖੋ ਇਹ ਪੈਸੇ ਦਾ ਪਿਆਰਾ ਹੋਇਆ ਹੈ, ਅਤੇ ਇਹ ਨਹੀਂ ਹੈ ਵੀ ਪੁੱਤਰ ਦਾ ਇਲਾਜ ਕਰਾ ਲਵੇ। ਦੋਵਾਂ ਭਰਾਵਾਂ ਨੇ ਸਲਾਹ ਕਰੀ। ਕਾਲੂ ਜੀ ਕਹਿਣ ਲੱਗੇ, ਲਾਲੂ ਜੀ ਤੁਸੀਂ ਐਂ ਕਰੋ, ਮੈਨੂੰ ਥੋੜ੍ਹਾ ਕਾਰਜ ਹੈ, ਵੈਦ ਹਰਦਾਸ ਜੀ ਦੇ ਕੋਲ ਜਾਓ ਤੁਸੀਂ, ਉਹਨੂੰ ਸਾਰੀ ਗੱਲ ਦੱਸੋ ਕਿ ਕਈ ਮਹੀਨਿਆਂ ਤੋਂ ਨਾਨਕ ਜੀ ਨਾ ਖਾਂਦੇ ਨੇ ਨਾ ਪੀਂਦੇ ਨੇ, ਪੀਲਾ ਚਿਹਰਾ ਹੋ ਗਿਆ, ਬੋਲਦੇ ਨਹੀਂ ਹੈ, ਮਰਜ਼ੀ ਆਉਂਦੀ ਆ ਬਾਹਰ ਨੂੰ ਚਲੇ ਜਾਂਦੇ ਆ, ਕੁਛ ਮਸਤਾਨੀ ਹੋ ਗਈ ਫਿਰਤੀ, ਪਤਾ ਨਹੀਂ ਦਿਮਾਗ 'ਚ ਕੋਈ ਫਰਕ ਪੈ ਗਿਆ ਜਾਂ ਕਿਸੇ ਨੇ ਛਾਇਆ ਕਰ ਦਿੱਤੀ, ਕੋਈ ਭੂਤ ਪ੍ਰੇਤ ਬੰਨ੍ਹ ਕੇ ਵਾੜ ਦਿੱਤਾ, ਪਤਾ ਨਹੀਂ ਲੱਗਦਾ। ਅਤੇ ਤੁਸੀਂ ਉਹਨਾਂ ਨੂੰ ਜਾ ਕੇ ਸਾਰੀ ਗੱਲ ਦੱਸੋ ਅਤੇ ਲੈ ਕੇ ਆਓ। ਲਾਲੂ ਜੀ ਚਲੇ ਜਾਂਦੇ ਨੇ, ਜਾ ਕੇ ਸਾਰੀ ਗੱਲ ਦੱਸੀ। ਉਹ ਕਹਿਣ ਲੱਗੇ, ਲਾਲੂ ਜੀ ਮੈਂ ਕੱਲ੍ਹ ਨੂੰ ਆਵਾਂਗਾ, ਪਰ ਮੇਰੇ ਮੈਂ ਸਾਝਰੇ ਆਵਾਂਗਾ, ਨਾਨਕ ਨੂੰ ਨਿਹਾਰ ਮੂੰਹ ਰੱਖਿਓ।
ਫਿਕਰੇ ਨਾ ਕਰੋ, ਅਈਆਂ ਜਿਹੀਆਂ ਦਵਾਈਆਂ ਮੇਰੇ ਕੋਲ, ਮੈਂ ਤਾਂ ਦਿਨਾਂ 'ਚ ਹੀ ਰਾਜੀ ਕਰ ਦੂੰਗਾ। ਖੁਸ਼ ਹੋ ਕੇ ਵਾਪਸ ਆ ਗਿਆ। ਕਹਿਣ ਲੱਗਿਆ, ਭਰਾਤਾ ਜੀ, ਕੱਲ੍ਹ ਨੂੰ ਗੁਰੂ ਨਾ-, ਇਹਨੂੰ ਨਾਨਕ ਨੂੰ ਖਿਲਾਉਣਾ ਪਿਲਾਉਣਾ ਨਹੀਂ, ਨਿਹਾਰ ਮੂੰਹ ਰੱਖਣਾ, ਨਿਰਣੇ ਕਾਲਜੇ ਰੱਖਣਾ। ਉਹ ਕਹਿੰਦਾ ਸੀ ਮੈਂ ਆ ਕੇ ਦੇਖ ਲਊ, ਮਾਮੂਲੀ ਗੱਲ ਹੈ, ਜੇ ਕੋਈ ਤੱਤ ਇੱਧਰ ਉੱਧਰ ਹੋਇਆ ਉਹਨੂੰ ਦਵਾਈ ਖਿਲਾ ਕੇ ਪੂਰਾ ਕਰ ਦਾਂਗੇ ਅਤੇ ਰਾਜੀ ਹੋ ਜਾਏਗਾ। ਦੂਸਰਾ ਦਿਨ ਆ ਗਿਆ, ਅੰਮ੍ਰਿਤ ਵੇਲੇ ਇੰਤਜ਼ਾਰ ਹੋ ਰਿਹਾ ਹੈ। ਹਰਦਾਸ ਜੀ ਆ ਗਏ ਅੰਦਰ। ਕਾਲੂ ਜੀ ਨੇ ਪੂਰੇ ਸਤਿਕਾਰ ਦੇ ਨਾਲ ਉਹਨਾਂ ਦਾ ਆਗਤ ਭਗਤ ਕੀਤਾ। ਜਿੱਥੇ ਗੁਰੂ ਨਾਨਕ ਪਾਤਸ਼ਾਹ ਮੰਜੇ 'ਤੇ ਬਿਰਾਜੇ ਹੋਏ ਸੀ, ਕਹਿਣ ਲੱਗੇ, ਉਹ ਦੇਖੋ ਸਾਹਮਣੇ ਇਹ ਨਾਨਕ ਪਿਆ ਹੈ ਅਤੇ ਮੂੰਹ ਦੇ ਉੱਤੇ ਕੱਪੜਾ ਲਿਆ ਹੋਇਆ, ਬੁਲਾਈ ਜਾਓ, ਹਾਕਾਂ ਮਾਰੀ ਜਾਓ, ਜਾਗਦਾ ਹੀ ਨਹੀਂ, ਬੋਲਦਾ ਹੀ ਨਹੀਂ ਸਾਡੇ ਨਾਲ ਤਾਂ। ਪਰ ਇਹ ਹੈਗਾ ਵੀ ਉੱਠ ਕੇ ਤੁਰ ਜਾਂਦਾ ਮੌਜ ਨਾਲ। ਫਿਰ ਸਾਨੂੰ ਖਬਰ ਆਉਂਦੀ ਆ ਵੀ ਫਲਾਣੇ ਫਕੀਰ ਆਏ ਹੋਏ ਸੀ, ਉਹਨਾਂ ਕੋਲ ਬੈਠਾ ਸੀ, ਪਤਾ ਨਹੀਂ ਵੀ ਇਹ ਕੋਈ ਕੀ ਗੱਲ ਹੈ। ਉਹ ਕਹਿੰਦਾ ਤੁਸੀਂ ਫਿਕਰ ਨਾ ਕਰੋ, ਮੈਂ ਤਾਂ ਨਬਜ਼ ਦੇਖ ਕੇ ਹੀ ਦੱਸ ਦੂੰਗਾ ਵੀ ਇਹਨੂੰ ਕੀ ਕਸੂਰ ਹੈ। ਸੋ ਉੱਥੇ ਜਾ ਕੇ ਮੂਹੜਾ ਡਾਹ ਤਾ ਮੰਜੇ ਦੇ ਪਾਸ, ਆਵਾਜ਼ ਦਿੱਤੀ, ਨਾਨਕ ਜੀ। ਇੱਕ ਆਵਾਜ਼, ਦੋ ਆਵਾਜ਼, ਤਿੰਨ ਆਵਾਜ਼ਾਂ ਬੋਲੇ ਹੀ ਨਾ। ਥੋੜ੍ਹਾ ਜਿਹਾ ਹਿੱਲੇ, ਕਹਿਣ ਲੱਗਾ ਵੀ ਸੁੱਤੇ ਤਾਂ ਨਹੀਂ ਪਏ, ਜਾਗਦੇ ਨੇ। ਨਾਨਕ ਜੀ, ਮੈਂ ਤੁਹਾਨੂੰ ਦਵਾਈ ਦੇ ਕੇ ਠੀਕ ਕਰ ਦੂੰਗਾ, ਤੁਸੀਂ ਫਿਕਰ ਨਾ ਕਰੋ। ਉਸ ਵੇਲੇ ਕੱਪੜੇ 'ਚ ਹੱਥ ਪਾਇਆ ਅਤੇ ਨਬਜ਼ ਫੜ ਲਈ, ਬਾਂਹ ਫੜ ਲਈ, ਨਬਜ਼ ਦੇਖਣ ਲੱਗ ਗਿਆ। ਗੁਰੂ ਨਾਨਕ ਪਾਤਸ਼ਾਹ ਉੱਠ ਕੇ ਬੈਠ ਕੇ ਵੈਦ ਨੂੰ ਇਸ ਤਰ੍ਹਾਂ ਦੇ ਨਾਲ ਫਰਮਾਉਣ ਲੱਗੇ, ਵੈਦਾ ਮੇਰੀ ਜੀ ਬਾਂਹ ਛੱਡ ਦੇ, ਵੈਦਾ ਮੇਰੀ ਓ ਬਾਂਹ ਛੱਡ ਦੇ, ਵੈਦਾ ਮੇਰੀ ਓ ਬਾਂਹ ਛੱਡ ਦੇ, ਵੈਦਾ ਮੇਰੀ ਬਾਂਹ ਛੱਡ ਦੇ।
ਰੋਗ ਦਾ ਪਤਾ ਨਾ ਕੋਈ, ਤੈਨੂੰ ਰੋਗ ਦਾ ਪਤਾ ਨਾ ਕੋਈ, ਰੋਗ ਦਾ ਪਤਾ ਨਾ ਕੋਈ, ਤੈਨੂੰ ਰੋਗ ਦਾ ਪਤਾ ਨਾ ਕੋਈ। ਵੈਦਾ ਮੇਰੀ ਬਾਂਹ, ਵੈਦ ਬੁਲਾਇਆ ਵੈਦ ਕੀ ਪਕੜ ਢੜੋਲੇ, ਘੋੜਾ ਵੈਦ ਜਾਣਦਾ ਉਹ ਕੱਚ ਕਲੇਜੇ ਮਾਹੇ। ਕਹਿਣ ਲੱਗੇ ਵੈਦ ਜੀ ਮੇਰੀ ਬਾਂਹ ਕਿਉਂ ਫੜੀ ਹੈ ਤੁਸੀਂ? ਨਾਨਕ ਜੀ ਤੁਹਾਡਾ ਸਵਾਸਥ ਠੀਕ ਨਹੀਂ ਨਜ਼ਰ ਆਉਂਦਾ, ਰੰਗ ਜ਼ਰਦ ਹੋ ਗਿਆ ਹੈ, ਚੁੱਪ ਕਰ ਰਹੇ ਨੇ ਹੋ, ਖਾਂਦੇ ਪੀਂਦੇ ਕੁਛ ਨਹੀਂ। ਮੇਰੇ ਕੋਲ ਐਸੀਆਂ ਪੁੜੀਆਂ ਨੇ, ਪਹਿਲਾਂ ਮੈਂ ਦੇਖ ਲਵਾਂ ਤੁਹਾਡੇ ਸਰੀਰ 'ਚ ਵਾਇ ਕਫ ਅਤੇ ਪਿੱਤ 'ਚੋਂ ਕਿਹੜੀ ਚੀਜ਼ ਜ਼ਿਆਦੇ। ਹੱਥ ਨਾਲ ਟੋਲ ਕੇ ਹੀ ਮੈਂ ਦੱਸ ਦਿਆ ਕਰਦਾ, ਅਤੇ ਜਿਹੜਾ ਤੱਤ ਘੱਟ ਹੋਊਗਾ ਮੈਂ ਉਹਦੀ ਉਪਚਾਰ ਕਰਾਂਗਾ ਉਹਦਾ, ਅਤੇ ਠੀਕ ਹੋ ਜਾਓਗੇ ਤੁਸੀਂ। ਥੋੜ੍ਹੇ ਦਿਨਾਂ 'ਚ ਰੋਟੀ ਵੀ ਮੰਗ ਕੇ ਖਾਇਆ ਕਰੋਗੇ। ਕਹਿੰਦੇ ਵੈਦ ਜੀ ਤੁਸੀਂ ਰਾਜੀ ਹੋ? ਹੈਰਾਨ ਹੋ ਗਿਆ, ਕਿਉਂਕਿ ਪਹਿਲਾਂ ਸੁਣ ਚੁੱਕਿਆ ਸੀ ਵੀ ਉਹ ਪੂਰਨ ਕਲਾਵਾਨ ਪੁਰਸ਼ ਹੈ, ਹੈ ਬੱਚਾ। ਸਵਾਲ ਹੁੰਦੀ ਸਾਰ ਕਹਿਣ ਲੱਗਿਆ ਜ਼ਰੂਰ ਇਸ ਗੱਲ ਵਿੱਚ ਭੇਦ ਹੈ। ਮਹਾਰਾਜ ਕਹਿੰਦੇ ਵੈਦ ਜੀ ਤੁਸੀਂ ਸਵਸਥ ਹੋ ਤੁਹਾਡੇ? ਕਹਿੰਦਾ ਹਾਂ ਨਾਨਕ ਜੀ। ਕਹਿੰਦੇ ਨਾ, ਤੂੰ ਤਾਂ ਮਹਾਂ ਰੋਗੀ ਹੈ, ਪਹਿਲਾਂ ਤੂੰ ਦਾਰੂ ਲੱਭ, ਆਪਣਾ ਰੋਗ ਦੂਰ ਕਰ, ਫੇਰ ਮੇਰੀ ਬਾਂਹ ਫੜ ਲਈ। ਮੈਨੂੰ ਤਾਂ ਕੋਈ ਹੈ ਨਹੀਂ, ਤੈਨੂੰ ਤਾਂ ਬੇਅੰਤ ਰੋਗ ਚਿੰਬੜੇ ਹੋਏ ਨੇ। ਵੈਦਾ ਵੈਦ ਸਵੈ ਤੂੰ ਪਹਿਲਾਂ ਰੋਗ ਪਛਾਣ, ਐਸਾ ਦਾਰੂ ਲੋੜ ਲਓ ਜਿਤ ਬੰਝੈ ਰੋਗਾਂ ਕਾਣ। ਦੇਖ ਪਿਆਰਿਆ, ਇੱਕੋ ਦਾਰੂ ਐਸੀ ਟੋਲ ਲੈ ਜਿਹੜੀ ਦਾਰੂ ਖਾ ਕੇ ਬੇਅੰਤ ਰੋਗਾਂ ਦਾ ਖਾਤਮਾ ਹੋ ਜਾਵੇ। ਹੈਰਾਨ ਹੋ ਗਿਆ। ਕਹਿਣ ਲੱਗੇ ਜਦ ਤੂੰ ਬਿਮਾਰ ਹੈ ਫੇਰ ਮੇਰਾ ਇਲਾਜ ਕੀ ਕਰੇਗਾ? ਪਹਿਲਾਂ ਤੂੰ ਆਪਣਾ ਰੋਗ ਪਛਾਣ ਕੇ ਦਾਰੂ ਲੈ। ਪਹਿਲਾ ਰੋਗ ਗਵਾ ਲੈ ਵੀ ਆਪਣਾ, ਦਾਰੂ ਐਸੀ ਭਾਲ ਪਿਆਰਿਆ। ਰੋਗ ਗਵਾ ਲੈ ਆਪ, ਦਾਰੂ ਐਸੀ ਭਾਲ ਪਿਆਰਿਆ।
ਪਹਿਲਾ ਰੋਗ ਗਵਾ ਲੈ ਆਪ, ਦਾਰੂ ਐਸੀ ਭਾਲ ਪਿਆਰਿਆ। ਰੋਗ ਗਵਾ ਲੈ ਆਪਣਾ, ਦਾਰੂ ਐਸੀ ਭਾਲ ਪਿਆਰਿਆ। ਦਾਰੂ ਐਸੀ ਦੇ ਭਾਲ ਪਿਆਰਿਆ, ਦਾਰੂ ਐਸੀ ਓ ਭਾਲ ਪਿਆਰਿਆ। ਦਾਰੂ ਐਸੀ ਭਾਲ ਪਿਆਰਿਆ, ਦਾਰੂ ਐਸੀ ਓ ਭਾਲ ਪਿਆਰਿਆ। ਰੋਗ ਗਵਾ ਲੈ ਆਪਣਾ, ਪਹਿਲਾ ਰੋਗ ਗਵਾ ਲੈ ਆਪਣਾ, ਪਹਿਲਾ ਰੋਗ ਗਵਾ ਲੈ ਆਪਣਾ, ਪਹਿਲਾ ਰੋਗ ਗਵਾ ਲੈ ਆਪ, ਤੂੰ ਐਸੀ ਭਾਲ ਪਿਆਰਿਆ। ਵੈਦ ਜੀ, ਆਪਣਾ ਰੋਗ ਦੂਰ ਕਰਨ ਵਾਸਤੇ ਕੋਈ ਦਾਰੂ ਦੀ ਤਲਾਸ਼ ਕਰੋ। ਜਦੋਂ ਤੁਸੀਂ ਨਿਰੋਗ ਹੋ ਜਾਵੋਗੇ ਫਿਰ ਮੇਰਾ ਦੇਖ ਲਿਓ, ਮੇਰੀ ਨਬਜ਼ ਫੜ ਕੇ, ਮੈਨੂੰ ਤਾਂ ਕੋਈ ਬਿਮਾਰੀ ਨਹੀਂ ਹੈ। ਵੈਦਾ ਵੈਦ ਸਵੈ ਤੂੰ ਪਹਿਲਾਂ ਰੋਗ ਪਛਾਣ, ਐਸਾ ਦਾਰੂ ਲੋੜ ਲੈ ਜਿਤ ਵੰਝੈ ਰੋਗਾ ਕਾਣ। ਜਿਤ ਦਾਰੂ ਰੋਗ ਉਠੀਐ ਤਨ ਸੁਖ ਵਸੈ ਆਏ, ਰੋਗ ਗਵਾਏ ਆਪਣਾ ਤਾਂ ਨਾਨਕ ਬੈਦ ਸਦਾਏ।
ਹੈਰਾਨ ਹੋ ਗਿਆ, ਮੈਨੂੰ ਇਹ ਕਹਿ ਰਹੇ ਨੇ। ਕਹਿਣ ਲੱਗਿਆ, ਨਾਨਕ ਜੀ ਮੈਂ ਤਾਂ ਤੁਹਾਨੂੰ ਦੇਖਣ ਵਾਸਤੇ ਆਇਆ, ਮੈਨੂੰ ਤਾਂ ਕੋਈ ਰੋਗ ਨਹੀਂ ਹੈ। ਮੈਂ ਦੇਖ ਲੈਣਾ ਸੀ ਵੀ ਕਫ ਜ਼ਿਆਦੇ ਹੈ, ਪਿੱਤ ਜ਼ਿਆਦੇ ਹੈ, ਵਾਏ ਜ਼ਿਆਦੇ ਹੈ, ਉਸ ਤਰ੍ਹਾਂ ਦੀ ਤੁਹਾਨੂੰ ਦਾਰੂ ਦੇ ਦੇਣੀ ਸੀ, ਅਤੇ ਮੈਨੂੰ ਤਾਂ ਕੋਈ ਰੋਗ ਨਹੀਂ ਹੈ। ਕਿਰਪਾ ਕਰਕੇ ਜੇ ਆਪ ਨੂੰ ਪਤਾ ਤਾਂ ਮੈਨੂੰ ਦੱਸ ਦਿਓ, ਕਿਉਂਕਿ ਪਹਿਲਾਂ ਸੁਣ ਚੁੱਕਿਆ ਸੀ ਵੀ ਦੂਸਰੇ ਤੀਸਰੇ ਦਿਨ ਜਦ ਪੜ੍ਹਨ ਗਏ ਤਾਂ ਪਾਂਧੇ ਨੂੰ, ਟੀਚਰ ਨੂੰ ਇਹੋ ਜਿਹੀ ਸਿੱਖਿਆ ਦਿੱਤੀ, ਉਸ ਦਿਨ ਦਾ ਉਹ ਜੁੜਿਆ ਬੈਠਾ, ਨਾਮ ਜਪਦਾ, ਬੰਦਗੀ ਕਰਦਾ। ਉਹਦਾ ਜੀਵਨ ਹੀ ਬਦਲਾ ਦਿੱਤਾ, ਉਹਦੇ ਅੰਦਰ ਪ੍ਰਕਾਸ਼ ਹੀ ਪ੍ਰਕਾਸ਼ ਹੋ ਗਿਆ, ਗਿਆਨ ਹੋ ਗਿਆ। ਜੇ ਸੰਸਕ੍ਰਿਤ ਵਾਲੇ ਕੋਲ ਗਿਆ, ਉਹਦੇ ਮਨ ਵਿੱਚ ਬੜਾ ਅਭਿਮਾਨ ਸੀ ਕਿ ਉਹ ਤਾਂ ਦੋ ਚਾਰ ਅੱਖਰ ਬੋਲ ਗਿਆ ਅਤੇ ਮੇਰੇ ਸੰਸਕ੍ਰਿਤ ਕਿਵੇਂ ਬੋਲੂ। ਥੋੜ੍ਹੇ ਜਿਹੇ ਦਿਨਾਂ ਬਾਅਦ ਸਪਤਸ਼ਤੀ ਸ਼ਲੋਕੀ ਗੀਤਾ ਬਣਾ ਕੇ ਦਿਖਾ ਦਿੱਤੀ, ਸਿਆਰਪੀ ਬਣਾ ਦਿੱਤੀ ਮੁੱਲਾਂ ਨੂੰ। ਇਹੀ ਨਹੀਂ ਕਰਿਆ ਵੀ ਦਿਖਾਇਆ, ਨਾਲ ਸਿੱਧੇ ਰਸਤੇ 'ਤੇ ਪਾ ਦਿੱਤੇ। ਤਿੰਨੇ ਮਨ 'ਚ ਕਹਿਣ ਲੱਗਿਆ ਕਿ ਮਨਾ ਕਿਤੇ ਅੱਜ ਤੇਰੀ ਵਾਰੀ ਨਾ ਹੋਵੇ, ਬਣ ਜਾ ਵੈਦ, ਇਹ ਤਾਂ ਸਾਰੇ ਵੈਦਾਂ ਤੋਂ ਵੱਡਾ ਵੈਦ, ਸਿੱਖ ਲੈ ਇਹ ਤੇ ਵਿੱਦਿਆ। ਉਸ ਵੇਲੇ ਹੱਥ ਜੋੜ ਕੇ ਨਿਮਰਤਾ ਦੇ ਘਰ ਆਇਆ। ਕਾਲੂ ਜੀ ਹੈਰਾਨ ਨੇ, ਮਾਤਾ ਤ੍ਰਿਪਤਾ ਜੀ ਹੈਰਾਨ ਨੇ ਵੀ ਵੈਦ ਆਇਆ ਤਾਂ ਦੇਖਣ ਵਾਸਤੇ ਸੀ ਤੇ ਹੱਥ ਬੰਨ੍ਹ ਕੇ ਗੱਲਾਂ ਕਰ ਰਿਹਾ ਹੈ। ਤੇ ਉਹਨੇ ਕਿਹਾ, ਮਹਿਤਾ ਜੀ ਨਾਨਕ ਨੂੰ ਕੋਈ ਰੋਗ ਨਹੀਂ ਹੈ, ਬਿਲਕੁਲ ਇਹਦੀ ਕੋਈ ਕੌਤਕ ਹੈ, ਕਿਰਿਆ ਹੈ ਜਿਹਦੇ ਵਿੱਚ ਇਹ ਇਸ ਵੇਲੇ ਮਸਤ ਹੈ। ਤੇ ਮੈਂ ਤਾਂ ਮੈਨੂੰ ਇਹਨਾਂ ਨੇ ਕਿਹਾ ਵੀ ਤੂੰ ਰੋਗੀ ਹੈ। ਗੁਰਬਾਣੀ ਕਹਿੰਦੀ ਹੈ ਵੀ ਉਹੀ ਨਹੀਂ ਸੀ ਰੋਗੀ, ਜੋ ਜੋ ਦੀਸੇ ਸੋ ਸੋ ਰੋਗੀ। ਸਾਰਾ ਸੰਸਾਰ ਰੋਗਾਂ ਨੇ ਘੇਰਿਆ ਪਿਆ, ਇੱਥੇ ਸੁਖੀ ਨਹੀਂ ਕੋਈ। ਸੁਖੀ ਉਹ।